ਸ਼ਾਮੀ ਸਦਰ ਪੁਲਿਸ ਸਟੇਸ਼ਨ ਦੇ ਵਿੱਚ ਇਨਫੋਰਮੇਸ਼ਨ ਆਈ ਕਿ ਤਰਲੋਚਨ ਸਿੰਘ ਜਦ ਆਪਣੇ ਖੇਤ ਤੋਂ ਆਪਣੇ ਘਰ ਨੂੰ ਵਾਪਸ ਜਾ ਰਹੇ ਸੀ ਪਿੰਡ ਇਕਲਾਹਾ ਵਿੱਚ ਤੇ ਉਥੇ ਰਸਤੇ ਦੇ ਵਿੱਚ ਉਹਨਾਂ 'ਦਈ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਇਹ ਇਨਫੋਰਮੇਸ਼ਨ ਪਤਾ ਲੱਗਦੇ ਹੀ ਜ਼ਿਲ੍ਹਾ ਪੁਲਿਸ ਦੀ ਟੀਮ ਤੇ ਐਸਐਸਪੀ ਸਾਹਿਬ ਨੇ ਆਪ ਵੀ ਉਥੇ ਮੌਕੇ ਤੇ ਦੇਖਿਆ ਤੇ ਇਸ ਦੇ ਵਿੱਚ ਉਹਨਾਂ ਦੇ ਬੇਟੇ ਦੇ ਬਿਆਨ ਤੇ ਸਾਡੇ ਵੱਲੋਂ 179 ਨੰਬਰ ਐਫਆਈਆਰ ਸਦਰ ਪੁਲਿਸ ਸਟੇਸ਼ਨ ਖੰਨਾ ਦੇ ਵਿੱਚ ਰਜਿਸਟਰ ਕੀਤੀ ਗਈ ਹੈ। ਮੌਕਾ ਦੇਖਣ ਤੋਂ ਬਾਅਦ ਉੱਥੇ ਫੋਰੈਂਸਿਕ ਅਫਸਰ ਨੂੰ ਵੀ ਬੁਲਾਇਆ ਗਿਆ ਤਾਂ ਜੋ ਮੌਕੇ ਦੇ ਜੋ ਵੀ ਸਬੂਤ ਹਨ ਉਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਅੱਗੇ ਤਫ਼ਤੀਸ਼ ਸ਼ੁਰੂ ਕੀਤੀ ਜਾ ਸਕੇ ਤੇ ਇਹਦੇ ਵਿੱਚ ਅੱਗੇ ਕੰਮ ਕਰਦੇ ਹੋਏ ਇਹਨਾਂ ਨੇ ਮੁਕਦਮੇ ਦੇ ਵਿੱਚ ਜੋ ਮੇਨ ਦੋਸ਼ੀ ਹੈ ਜਿਨ੍ਹਾਂ ਨੇ ਮੌਕੇ ਤੇ ਗੋਲੀਆਂ ਚਲਾਈਆਂ ਤੇ ਤਰਲੋਚਨ ਸਿੰਘ ਦੀ ਹਤਿਆ ਹੋਈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਸਾਡੀ ਇਸ ਦੇ ਵਿੱਚ ਅੱਗੇ ਹੋਰ ਤਫ਼ਤੀਸ਼ ਜਾਰੀ ਹੈ ਮਤਲਬ ਕੀ ਕਾਰਨ ਸੀਗਾ ਜਿਹੜਾ ਉਹਨੇ ਜਿਹੜਾ ਮਰਡਰ ਕੀਤਾ ਹੈ ਨੇਕੋ ਬੁੰਤਕ ਦੀ ਪੁਛਗੀ ਵਿਚ ਜੋ ਗੱਲ ਸਾਹਮਣੇ ਆਈ ਹੈ ਉਸ ਦੇ ਵਿੱਚ ਹੈ ਕਿ ਇਹਨਾਂ ਦੀ ਆਪਸੀ ਕੋਈ ਪੁਰਾਣੀ ਰੰਜਿਸ਼ਬਾਜ਼ੀ ਚੱਲਦੀ ਹੈ ਲੇਟੈਸਟ ਨਹੀਂ ਰੀਸੈਂਟ ਹਿਸਟਰੀ ਦੀ ਨਹੀਂ ਕੋਈ ਪੁਰਾਣੀ ਇਹਨਾਂ ਦੀ ਆਪਸੀ ਪਿੰਡ ਦੇ ਵਿੱਚ ਕੋਈ ਇਹਨਾਂ ਦੀ ਰੰਜਿਸ਼ਬਾਜ਼ੀ ਚੱਲਦੀ ਹੈ ਜੋ ਉਹਨਾਂ ਨੇ ਆਪਣੇ ਮਨ 'ਚ ਰੱਖੀ ਸੀ ਤੇ ਜਿਸਤੇ ਕਿ ਉਹਨਾਂ ਨੂੰ ਜਦ ਕੱਲ ਨੂੰ ਮੌਕਾ ਮਿਲਿਆ ਕਿ ਉਹ ਕੱਲਾ ਆਪਣੇ ਖੇਤਾਂ ਤੋਂ ਵਾਪਸ ਆਪਣੇ ਘਰ ਨੂੰ ਜਾ ਰਹੇ ਸੀ ਤਾਂ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਬੰਚ ਪ੍ਰਹਿਣ ਦੀ ਵਾਰ ਤੋਂ ਉਹਨਾਂ ਦੇ ਬੰਚ ਕਈ ਦਿਨਾਂ ਤੋਂ ਸੀਗਾ ਸੋ ਉਹਨਾਂ ਨੂੰ ਉਹਨਾਂ ਨੇ ਉਸ ਚੀਜ਼ ਦਾ ਰੱਖਦੇ ਹੋਏ ਤੇ ਆਪਣੀ ਜੋ ਉਹਨਾਂ ਦੀ ਮਨਛਾ ਸੀਗੀ ਆਪਣੀ ਦੁਸ਼ਮਨੀ ਨੂੰ ਪੂਰਾ ਕਰਨ ਦੀ ਤੇ ਉਹਨਾਂ ਨੂੰ ਕੱਲ ਜਿਵੇਂ ਹੀ ਮੌਕਾ ਮਿਲਿਆ ਤੇ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਰਾਤ ਪਰਚਾ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਆਪਣੀਆਂ ਟੀਮਾਂ ਵੱਖ-ਵੱਖਰੀ ਥਾਵਾਂ ਤੇ ਭੇਜੀਆਂ ਤੇ ਉਹ ਤੋਂ ਬਾਅਦ ਹੀ ਜੋ ਮੇਨ ਦੋਸ਼ੀ ਹੈ ਜੋ ਕਿ ਮੌਕੇ ਤੇ ਸਗੇ ਤੇ ਜਿਨ੍ਹਾਂ ਨੇ ਉਹਨਾਂ ਤੇ ਗੋਲੀਆਂ ਚਲਾਈਆਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਕੋਈ ਕ੍ਰਿਟੀਕਲ ਇਸ਼ੂ ਤਾਂ ਨਹੀਂ ਸੀ ਮੈਨ ਕੋਈ ਲੈਕਚਰ ਨੂੰ ਲੈ ਕੇ ਆ ਰਿਹਾ ਹੈ ਅਜੇ ਤੱਕ ਸਾਡੀ ਤਫ਼ਤੀਸ਼ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਈ ਹੈ ਸੋ ਅਜੇ ਇਸ ਚ ਹੋਰ ਤਫ਼ਤੀਸ਼ ਜਾਰੀ ਹੈ ਤੇ ਜਿਵੇਂ ਵੀ ਕੋਈ ਨਵੀਂ ਚੀਜ਼ ਆਏਗੀ ਉਹ ਅਸੀਂ ਤੁਹਾਡੇ ਨਾਲ ਸੇਰ ਜੋ ਮੁਦਈ ਮੁਕਦਮਾ ਨੇ ਮ੍ਰਿਤਕ ਦੇ ਬੇਟੇ ਵੱਲੋਂ ਜੇ ਐਫ ਆਰ ਦਰਜ ਹੋਈ ਹੈ ਉਹਨਾਂ ਨੇ ਇਸ ਦੇ ਵਿੱਚ ਦਨ ਦੋਸ਼ੀਆਂ ਤੇ ਐਫ ਆਰ ਰਜਿਸਟਰ ਕਰਾਈ ਹੈ ਸੋ ਆਪਾਂ ਜਿਹੜੇ ਮੇਨ ਦੋਸ਼ੀ ਹੈ ਜ਼ਿਲ੍ਹਾ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਬਾਕੀਆਂ ਦਾ ਵੀ ਅਸੀਂ ਰੋਲ ਐਗਜ਼ਾਮਿਨ ਕਰ ਰਹੇ ਹਾਂ ਜਿਵੇਂ ਸਾਡੇ ਕੋਲ ਐਵੀਡੈਂਸ ਵਿੱਚ ਕੁਝ ਆਏਗਾ ਤੇ ਆਪਾਂ ਉਸ ਦੇ ਵਿੱਚ ਅੱਗੇ ਕਾਰਵਾਈ ਕਰਾਂਗੇ ਬਾਕੀ ਦੇ ਵੀ ਇਲਜ਼ਾਮ ਲਗਾਏ ਗਏ ਨੇ ਜੀ ਇਸ ਬਾਰੇ ਉਹਨਾਂ ਨੇ ਆਪਣੇ ਕੰਪਲੇਂਟ ਵਿੱਚ ਹੀ ਲਿਖਾਇਆ ਹੈ ਕਿ ਮੈਨੂੰ ਉਹਨਾਂ ਨੂੰ ਲੱਗਦਾ ਹੈ ਕਿ ਉਹ ਵੀ ਇਸ ਦੇ ਵਿੱਚ ਨਾਲ ਇਨਵੋਲਡ ਹੈਗੇ ਨੇ ਇਸ ਮਰਦਕ ਦੇ ਵਿੱਚ। ਆਪਾਂ ਤਫਤੀਸ਼ ਕਰ ਰਹੇ ਹਾਂ ਤੇ ਆਪਾਂ ਜਿਵੇਂ ਵੀ ਸਾਹਮਣੇ ਆਏਗਾ ਉਹ ਸਾਰੀ ਚੀਜ਼ ਤੁਹਾਨੂੰ ਸ਼ੇਅਰ ਕਰਾਂਗੇ ਜੀ। ਪੁਰਾਣਾ ਕੋ ਕ੍ਰਿਮੀਨਲ ਰਿਪੋਰਟ ਇਹਨਾਂ ਦਾ। ਉਹ ਆਪਣੀ ਤਫਤੀਸ਼ ਦੇ ਵਿੱਚ ਹੈਗਾ ਜਿਵੇਂ ਸਾਡੇ ਸਾਡੇ ਸਾਹਮਣੇ ਕੋਈ ਨਵੀਂ ਚੀਜ਼ ਆਏਗੀ ਆਪਾਂ ਤੁਹਾਨੂੰ ਦੱਸਦੇ ਹਾਂ। ਤੁਹਾਨੂੰ ਵੀ ਪਤਾ ਹੀ ਹੈ ਕਿ ਸ਼ਾਮੀ 7 ਵਜੇ ਦੀ ਇਹ ਵਾਰਦਾਤ ਹੈਗੀ ਹੈ। ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਅੱਗੇ ਕੰਮ ਕਰਦੇ ਹੋਏ ਪਰਚਾ ਦਰਜ ਕਰਕੇ ਅਜੇ ਅਕਿਊਸਟ ਅਰੈਸਟ ਕੀਤਾ ਜਿਵੇਂ ਵੀ ਜੋ ਸਾਨੂੰ ਹੋਰ ਨਵੀਆਂ ਚੀਜ਼ਾਂ ਸਾਹਮਣੇ ਆਣਗੀਆਂ ਆਪਾਂ ਨਾਲ ਦੇ ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਠੀਕ ਹੈ ਕਿਸ ਤਰ੍ਹਾਂ ਦੀ ਪੋਲੀਟਿਕਲ ਬੈਕਗ੍ਰਾਉਂਡ ਨਹੀਂ ਨਹੀਂ ਅਜੇ ਅਜੇ ਸੀਰੀਸ ਦੇ ਵਿੱਚ ਅੱਗੇ ਕੰਮ ਕਰ ਰਹੇ ਹਾਂ ਵੈਪਨ ਜਿਹੜਾ ਲਾਇਸੈਂਸੀ ਹੈ ਜੀ ਹਾਂ ਜੀ ਵੈਪਨ ਤੇ ਰਾਉਂਡ ਤੁਸੀਂ ਕੁਝ ਦੱਸੇ ਸੀ ਜੀ ਜੋ ਵੈਪਨ ਆਫ ਅਫੈਂਸ ਹੈਗਾ ਉਹ ਰਿਕਵਰ ਹੋ ਚੁੱਕਾ ਹੈ ਉਹ ਨਾਦਾ ਲਾਇਸੈਂਸੀ ਵੈਪਨ ਹੈਗਾ ਤੇ ਉੱਥੇ ਮੌਕੇ ਤੇ ਜੋ ਤਿੰਨ ਜਾਂ ਚਾਰ ਰਾਉਂਡ ਜੋ ਚਲੇ ਹਨ ਸਾਨੂੰ ਉਥੋਂ ਜੋ ਕੋਲ ਬਰਾਮਦ ਹੋਇਆ ਹੈ ਤੋ ਅਸੀਂ ਖੋਲ ਵੀ ਲੈ ਲਿੱਤੇ ਆ ਤੇ ਉਹਨਾਂ ਦਾ ਵੀ ਅੱਗੇ ਫੋਰੈਂਸਿਕ ਅਨਾਲਿਸਿਸ ਕੀਤਾ ਜਾ ਰਿਹਾ ਹੈ। ਮੈਨੂੰ ਕੋਈ ਸੀਸੀਟੀਵੀ ਸਾਹਮਣੇ ਆਇਆ ਜਿਸ ਦੇ ਵਿੱਚ ਪਤਾ ਲੱਗਿਆ ਵੀ ਉਹ ਇਕੱਲੀ ਸੀ ਜਾਂ ਫਿਰ ਉਹਨਾਂ ਨਾਲ ਸੀਗੇ ਕੋਈ ਹੋਰ ਜ ਮਰਡਰ ਕੱਤ। ਅਸੀਂ ਕਰ ਰਹੇ ਆ ਤਫ਼ਤੀਸ਼ ਤੁਹਾਨੂੰ ਇਸ ਦੇ ਵਿੱਚ ਦੱਸਾਂਗੇ। ਠੀਕ ਹੈ। ਡੀਟੇਲ ਹੈ ਜੀ ਪੁਲਿਸ ਦੀ ਰੂਟ ਦੇ ਤਰ੍ਹਾਂ ਅਮਲ ਜੀ ਲੈਣ। ਉਹਨਾਂ ਤੋਂ ਪਤਾ। ਅਬ ਪ੍ਰੈਸ ਨੋਟ ਤੁਹਾਨੂੰ ਹੁਣੇ ਸ਼ੇਅਰ ਕਰਦੇ ਹਾਂ। ਹਾਂਜੀ ਪ੍ਰੈਸ ਨੋਟ ਹੈਗਾ ਤੁਹਾਨੂੰ ਪ੍ਰੈਸ ਨੋਟ ਸ਼ੇਅਰ ਕਰ ਦਿੰਦੇ ਹਾਂ ਜੀ ਉਸ ਦੇ ਵਿੱਚ ਮਰਡਰ ਦੀ ਤੇ ਕਾਂਸਪੀਰੇਸੀ ਦੀ ਜੋ BNS ਦੀ ਨਵੀਂ ਤਾਰਾਵਾ 103 ਅਤੇ 65 ਕਾਟ ਦੋ ਬੀ ਐਨ ਐਸ ਦੇ ਵਿੱਚ ਤੇ ਆਰਮਜ਼ ਐਕਟ ਦੇ ਵਿੱਚ ਫਟ ਚ ਜਾਂਦਾ ਜੀ ਤਾਂ ਕਿ ਬੋਡੀ ਹੈਡ ਦੇ ਪ੍ਰੋਟੈਕਟ ਡਾਕਟਰ ਜੀ ਅਜੇ ਨਹੀਂ ਹੋਏ ਪੋਸਟਮਾਰਨ ਮੈਂ ਵੀ ਲਾਉਂਗਜ਼ ਐਕਟ ਦੀ ਥੈਂਕ ਯੂ ਜੀ ਥੈਂਕ ਯੂ ਥੈਂਕ ਤੁਹਾਨੂੰ ਪ੍ਰੈਸ ਨੋਟ ਦਿੰਦੇ ਆ ਪੂਰਾ ਪ੍ਰੈਸ ਨੋਟ ਚ ਸਾਰੀ ਡਿਟੇਲ ਹੈਗੀ ਹੈ ਠੀਕ ਹੈ ਠੀਕ ਹੈ ਮੇਰਾ ਟੈਸਟ ਬੋਲੋ ਫਿਰ ਇੱਕ ਮਿੰਟ ਸਰ 1 minute 1 minute 1 minute 1 minute mara kuch nahi chal raha hai bas ho gaya na pak seedha ਇੱਕ ਮਿੰਟ ਆ ਭਾਜਦੇ ਉੱਥੇ ਫੜਾ ਫੜਾ ਇੱਥੇ ਰੇਂਜ ਘਟਾ ਉੱਥੇ ਚੱਲ ਦਫ਼ਤਰ ਚੱਲਦੇ ਹਾਂ ਜੀ ਇੱਕ ਮਿੰਟ ਬੱਸ ਚੱਲ ਆ ਫੜਾਈ ਫਾਈ ਖੜਾਏ